ਗੱਲ ਸੁਣੋ, ਨਵਾਂ ਸਾਲ ਹੈਗਾ ਵਾ, ਚਲੋ ਆਪਣੇ ਜਾਣਨ ਵਾਲਿਆਂ ਨੂੰ ਗਿਫਟ ਦੇ ਆਈਏ। ਹੁਣ ਜਿਸ ਤਰ੍ਹਾਂ ਦੀਦੀ ਦੇ ਕੇ ਗਏ ਨੇ, ਕਿੰਨਾ ਪਿਆਰਾ ਹੈਗਾ ਵਾ, ਆਪਾਂ ਵੀ ਦੇ ਆਉਂਦੇ ਹਾਂ, ਹੈਨਾ? ਕੀ ਸੋਚਦੇ ਹੋ?
ਠੀਕ ਆ, ਚੱਲ ਜਾਂਦੇ ਆ।
ਚਲੋ ਤੁਸੀਂ ਇਹ ਪੀ ਲਓ, ਮੈਂ ਤੇ ਬਸ ਇਹਨੂੰ ਵੇਖ ਵੇਖ ਕੇ ਰੱਜੀ ਜਾਣ ਡਈ ਆ। ਇੱਕ ਗੱਲ ਹੈ, ਵੱਡੇ ਦੀਦੀ ਨੂੰ ਨਾ ਮੇਰੀ ਚੁਆਇਸ ਦਾ ਪਤਾ ਵਾ ਕਿ ਮੈਂ ਕਿੱਦਾਂ ਦੀ ਚੀਜ਼ ਪਾਉਂਦੀ ਆ। ਅੱਗੋਂ ਫੰਕਸ਼ਨ ਆ ਰਿਹਾ ਨਾ, ਉੱਥੇ ਇਹੀ ਪਾ ਲਾਂਗੀ, ਹੈਨਾ?
ਆਹੋ, ਜਿਹੜੀ ਤੇਰੀ ਪੇਕਿਆਂ ਦੀ ਚੀਜ਼ ਹੁੰਦੀ ਆ, ਵੈਸੇ ਬੜੀ ਸੋਹਣੀ ਹੁੰਦੀ ਹੈ।
ਜੇ ਕਿਤੇ ਕਹਿ ਦਿੰਦੀ ਨਾ ਤੁਹਾਡੀ ਸਾਲੀ ਦੇ ਕੇ ਗਈ ਹੈ, ਤੇ ਖੁਸ਼ ਹੋ ਜਾਣਾ ਸੀ। ਵੱਡੇ ਦੀਦੀ ਕਹਿਤਾ ਨਾ, ਦੁੱਖ ਲੱਗ ਗਿਆ ਤੁਹਾਨੂੰ। ਹਾਂ, ਸੁਣਦੇ ਨਹੀਂ? ਨਿਊ ਇਅਰ ਤੇ ਮੈਨੂੰ ਨਹੀਂ ਗਿਫਟ ਦੇਣਾ ਵਧੀਆ ਜਿਹਾ?
ਆਏ ਤਾਂ ਹੈਗਾ ਵਾ, ਦੇ ਤੇ ਗਈ ਆ ਤੇਰੀ ਭੈਣ।
ਤੁਸੀਂ ਕੀ ਦੇਣਾ ਮੈਨੂੰ? ਕੋਈ ਚੰਗੀ ਜਿਹੀ ਚੀਜ਼ ਲੈ ਦਿਓ। ਮੇਰੀ ਗੱਲ ਸੁਣ, ਕੰਨਾਂ ਦਾ ਨਾ, ਤੁਸੀਂ ਮੈਨੂੰ ਗਲੇ ਦਾ ਲੈ ਦਿਓ ਏਦਾਂ ਦਾ ਮੈਚਿੰਗ ਕਰਕੇ, ਠੀਕ ਹੈ?
ਕੋਈ ਨਹੀਂ, ਲੈ ਦਾਂ।
ਕਹਿਣਾ ਹੀ।
ਲੈ, ਭੈਣ ਆ ਗਈ ਮੇਰੀ। ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਹੈਪੀ ਨਿਊ ਇਅਰ।
ਠੀਕ ਆ? Happy new year. ਆ ਬਹਿ ਜਾ, ਬਹਿ ਜਾ ਮੇਰੀ ਭੈਣ, ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇਰੇ ਗੋਡਿਆਂ 'ਚ ਗਰੀਸ ਭਰੀ ਆ ਤੇ ਉੱਠ ਕੇ ਮਿਲਿਆ ਨਹੀਂ ਜਾਂਦਾ?
ਓਹੋ, ਉੱਠਣ ਲੱਗੀ ਸਾਂ।
ਹੋਰ ਭਾਬੀ, ਠੀਕ ਹੋ?
ਹਾਂ, ਨਵੇਂ ਸਾਲ ਦੀ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਭਾਬੀ।
ਕੀ ਗੱਲ ਹੈ, ਬੈਠ ਜਾਓ। ਨਵੇਂ ਸਾਲ ਵਾਲੇ ਦਿਨ ਤੁਸੀਂ ਘਰੋਂ ਬਾਹਰ ਹੀ ਤੁਰੇ ਫਿਰਦੇ ਹੋ, ਘਰ 'ਚ ਨਹੀਂ ਰਹਿਣਾ ਪਰਿਵਾਰ ਨਾਲ?
ਨਹੀਂ ਭਾਬੀ, ਘਰ ਕਿਉਂ ਨਹੀਂ ਰਹਿਣਾ? ਘਰ ਸਾਰਿਆਂ ਨੂੰ ਵਿਸ਼ਿੰਗ ਕਰਕੇ ਹੁਣ ਮੈਂ ਆਪਣੇ ਭਰਾ ਭਰਜਾਈ ਵੱਲ ਆਈ ਹਾਂ। ਮੈਂ ਕਿਹਾ ਭਾਬੀ ਨੂੰ ਗਿਫਟ ਦੇ ਕੇ ਆਵਾਂ ਨਿਊ ਇਅਰ ਦਾ।
ਹੋਰ ਭੈਣ ਭਾਈ ਦਾ ਠੀਕ ਆ ਸਭ ਪਰਿਵਾਰ? ਠੀਕ ਆ ਨਾ?
ਸਭ ਵਧੀਆ ਵੀਰੇ।
ਮੇਰੀ ਗੱਲ ਸੁਣੋ, ਭੈਣ ਗਿਫਟ ਲਿਆਈ ਜੇ, ਐਡਾ ਵੱਡਾ ਗਿਫਟ ਤੁਸੀਂ ਵੀ ਤਿਆਰ ਰੱਖਿਓ। ਲੈਣਾ ਹੀ ਕਿ ਦੇਣਾ ਹੀ ਹੈ ਭੈਣ?
ਕੋਈ ਗੱਲ ਨਹੀਂ।
ਨਹੀਂ ਭਾਬੀ, ਜ਼ਰੂਰੀ ਥੋੜਾ ਮੈਂ ਲੈਣ ਆਈ ਹਾਂ।
ਨਹੀਂ ਨਹੀਂ, ਮੇਰੀ ਭੈਣ ਵਾ, ਜੋ ਮਰਜ਼ੀ ਲੈ, ਸਭ ਕੁਝ ਇਹਦਾ ਹੀ ਆ। ਤੂੰ ਨਾ ਇਦਾਂ ਦੀਆਂ ਗੱਲਾਂ ਕਿਉਂ ਕਰਨ ਦੀ ਆ?
ਭਾਬੀ, ਆਹ ਵੇਖੋ, ਮੈਂ ਤੁਹਾਡੇ ਵਾਸਤੇ ਕੁੜਤਾ ਲੈ ਕੇ ਆਈ।
ਹਾਂ ਭੈਣ, ਬੜਾ ਸੋਹਣਾ ਇਹ ਤੇ ਵਿਖਾਈ।
ਹਾਂ ਵੀਰੇ, ਬੜਾ ਸੋਹਣਾ ਕੁੜਤਾ ਈ।
ਸੋਹਣਾ ਸੋਹਣਾ।
ਭਾਬੀ ਤੇ ਨਾ ਰੈੱਡ ਕਲਰ ਵੈਸੇ ਬੜਾ ਫੁੱਟ ਫੁੱਟ ਕੇ ਪੈਂਦਾ।
ਮੇਰੀ ਭੈਣ ਜਿਹੜੀ ਚੀਜ਼ ਲਿਆਉਂਦੀ ਸੋਹਣੀ ਲਿਆਉਂਦੀ ਆ।
ਆ ਲਓ ਭਾਬੀ।
ਫੜ ਲਾ, ਉਹਨੂੰ ਵੇਖੀ ਜਾਂਦੀ।
ਬਹੁਤ ਸੋਹਣਾ ਹੈ। ਦੇਖਿਆ ਤੁਸੀਂ ਹੱਥ ਲਾ ਕੇ ਵੇਖਿਓ ਜਰਾ।
ਕੀ ਹੋਇਆ ਇਹਨੂੰ?
ਸਰਦੀਆਂ ਦੇ ਵਿੱਚ ਸਿੰਥੈਟਿਕ ਆ ਗਿਆ ਨਾ। ਮੈਂ ਕਿਹੜੇ ਫੰਕਸ਼ਨ ਤੇ ਜਾਣਾ ਸੀ ਜਿਹੜਾ ਪਾ ਕੇ ਜਾਣਾ ਮੈਂ? ਸਰਦੀਆਂ ਦੇ ਦਿਨ ਵਿੱਚ ਸਿੰਥੈਟਿਕ ਕੌਣ ਪਾਉਂਦਾ ਵਾ?
ਇੱਧਰ ਆ, ਮੈਂ ਨਾ ਤੇਰੇ ਨਾਲ ਗੱਲ ਕਰਨੀ, ਉੱਠ ਪਹਿਲਾਂ ਇੱਧਰ ਆ।
ਭਾਬੀ।
ਇੱਕ ਮਿੰਟ ਭੈਣ, ਤੂੰ ਬਹਿ, ਚਾਹ ਚੂਹ ਨਾ ਪਾਣੀ ਲੈ ਕੇ ਆਉਂਦੇ ਦਾ ਖਾਣ ਪੀਣ ਦਾ ਸਮਾਨ। 2 ਮਿੰਟ ਬਹਿ ਮੇਰੀ ਭੈਣ।
ਹਾਏ, ਪਤਾ ਨਹੀਂ ਭਾਬੀ ਨੂੰ ਕੀ ਹੁੰਦਾ। ਮੈਂ ਆਪਣੀ ਵੱਲੋਂ ਪੂਰੀ ਰੀਝ ਨਾਲ ਲਿਆਉਂਦੀ ਹਾਂ। ਮੈਂ ਕਹਿੰਦੀ ਆ ਕਿ ਨਹੀਂ, ਮੇਰੀ ਭਾਬੀ ਤੇ ਪਾਇਆ ਜੱਚੂਗਾ, ਪਰ ਭਾਬੀ ਨੂੰ ਹਮੇਸ਼ਾ ਮੈਨੂੰ ਐਂ ਕਿਉਂ ਲੱਗਦਾ ਕਿ ਪਸੰਦ ਹੀ ਨਹੀਂ ਆਉਂਦੀ ਮੇਰੀ ਲਿਆਂਦੀ ਚੀਜ਼।
ਤੁਸੀਂ ਜਾ ਰਹੇ ਇੱਥੇ ਦੱਸ ਦਿਓ, ਕੀ ਕਹਿਣਾ ਜੇ ਮੰਦਰ ਬੁਲਾ
ਮੇਰੀ ਗੱਲ ਸੁਣ, ਤੂੰ ਭੈਣ ਦੇ ਸਾਹਮਣੇ ਜ਼ਰੂਰੀ ਕਹਿਣਾ ਸੀ ਏਦਾਂ ਓਦਾਂ? ਭੈਣ ਦਾ ਨਾਂ ਹੀ ਮੂੰਹ ਉਤਰ ਗਿਆ, ਤੈਨੂੰ ਅਕਲ ਨਹੀਂ ਹੈਗੀ? ਆ ਜਿਹੜੀ ਤੇਰੇ ਪੇਕਿਆਂ ਚੀਜ਼ ਆਉਂਦੀ, ਉਹਨੂੰ ਤੂੰ ਟੰਗ ਤੇ ਚੜਾ ਦਿੰਦੀ ਆ। ਉਹ ਕੋਈ ਚੀਜ਼ ਲੈ ਕੇ ਨਹੀਂ, ਗਿਫਟ ਦਾ ਕੋਈ ਮੁੱਲ ਹੁੰਦਾ ਵਾ? ਤੇਰਾ ਦਿਮਾਗ ਮੋਟਾ ਵਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ।
ਵਰਤਣ ਦੇ ਵੀ ਕੰਮ ਆਵੇ ਨਾ। ਆ ਕੀ ਹੈ, ਮੈਨੂੰ ਦੱਸਿਓ, ਇਹ ਕਪੜਾ ਪਾਉਣ ਵਾਲਾ ਹੈਗਾ?
ਤੇ ਕੀ ਹੈ ਇਹਨੂੰ? ਅਕਲ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ। ਭੈਣ ਦਾ ਨਾਲ ਹੀ ਮੂੰਹ ਉਤਰ ਗਿਆ। ਵਿਚਾਰੀ ਕਿੱਦਾਂ ਲਿਆਈ, ਕਿੱਦਾਂ ਨਹੀਂ ਲਿਆਈ, ਉਹ ਚੀਜ਼ ਵੇਖੀ ਤੂੰ?
ਲਿਆਈ ਹੈ।
ਤੂੰ ਭੈਣ ਭਰਾਵਾਂ ਦਾ ਪਿਆਰ ਨਾ ਵੇਖ ਆਪਣੀ, ਮੇਰੀ ਦੀਦੀ ਆ ਗਈ, ਇਹ ਦੀਦੀ ਆ ਗਈ, ਮੇਰੀ ਦੀਦੀ ਆ- ਪਤਾ ਨਹੀਂ ਏਅਰਿੰਗ ਕੀ ਦੇ ਗਈ ਆ, ਜਿੱਦਾਂ ਨਾ ਉਹਨੂੰ ਆਸਮਾਨ ਦੇ ਤਾਰੇ ਤੋੜ ਕੇ ਤੈਨੂੰ ਦੇ ਗਈ ਆ। ਹਾਏ ਮੇਰੀ ਦੀਦੀ, ਹਾਏ ਮੇਰੀ ਦੀਦੀ। ਉਹ ਵੀ ਮੇਰੀ ਭੈਣ ਵਾ, ਅਕਲ ਨੂੰ ਹੱਥ ਮਾਰਿਆ ਕਰ ਕੋਈ। ਹੁਣ ਉਹਨੂੰ ਨਾ ਚੁੱਪ ਕਰਕੇ ਨਾ ਉਹਦੇ ਨਾਲ ਜਦੀ ਜ਼ਬਾਨ ਨਾਲ ਲਾਵੀਂ ਤੇ ਚਾਹ ਪਾਣੀ ਦਾ ਇੰਤਜ਼ਾਮ ਕਰ, ਚੱਲ ਸਿਰ ਖਾਈ ਜਾਨੀ ਆ।
ਜਾ। ਬੜਾ ਹੀ ਬੋਲਦਾ ਹੈ। ਭੈਣ ਕੀ ਆ ਜਾਂਦੀ, ਜ਼ੁਬਾਨ ਬਾਹਰ ਆ ਜਾਂਦੀ ਹੈ, ਅੱਗੇ ਪਿੱਛੇ ਨਹੀਂ ਬੋਲਣਾ ਹੁੰਦਾ। ਐਸੀ ਆਂਦੀ ਹੈ ਸਗਾਤ, ਦੱਸਦੀ ਇਹਨੂੰ ਤੁਰਨ ਲੱਗੇ ਕਿਵੇਂ ਗਿਫਟ ਦੇਈਦੇ ਨੇ।
ਹੋਰ ਸੁਣਾ ਤੂੰ।
ਸਭ ਵਧੀਆ ਵੀਰੇ।
ਹੂੰ।
ਕੀ ਗੱਲ, ਭਾਬੀ ਨੂੰ ਗਿਫਟ ਪਸੰਦ ਨਹੀਂ ਆਇਆ?
ਉਹ ਛੱਡ ਉਹਨੂੰ, ਉਹਨੂੰ ਕਿਹੜੀ ਅਕਲ ਆ ਕੋਈ ਗਿਫਟ ਦੀ ਪਛਾਣ ਦੀ। ਤੂੰ ਮੇਰੀ ਗੱਲ ਸੁਣ, ਇੰਨਾ ਪਿਆਰ ਨਾਲ ਲੈ ਕੇ ਨਾ, ਗਿਫਟ ਦਾ ਕੋਈ ਮੁੱਲ ਹੁੰਦਾ ਵਾ? ਏਦਾਂ ਦੀ ਟੈਨਸ਼ਨ ਨਾ ਲੈ ਕਰ। ਮੇਰੀ ਗੱਲ ਸੁਣ, ਤੇਰੇ ਵਾਸਤੇ ਨਾ ਪੰਜੀਰੀ ਬਣਾਈ ਓ ਤੇ ਲੈ ਕੇ ਜਾਵੀਂ ਚੰਗਾ। ਤੂੰ ਖੁਸ਼ ਹੋ ਕੇ ਖਾਂਦੀ ਹੈ ਨਾ? ਹਾਂ ਹਾਂ ਹਾਂ।
ਪੰਜੀਰੀ ਬਣਾਈ ਵੀਰੇ?
ਲੋ, ਚਾਹ ਪੀ ਲਓ, ਠੀਕ ਹੈ? ਸੱਚ, ਇਹ ਡੱਬੀ ਫੜਾ ਦੇ ਮੈਨੂੰ।
ਇਹ ਕੀ ਭਾਬੀ?
ਤੇ ਪੰਜੀਰੀ ਮੇਰੀ ਗੱਲ ਸੁਣ, ਵੇਖਣ ਨੂੰ ਬਣਾਈ ਆ, ਭੈਣ ਵਾਸਤੇ ਲੈ ਕੇ ਕਿਉਂ ਨਹੀਂ ਆਈ ਤੂੰ?
ਓਹੋ, ਪੰਜੀਰੀ ਤਾਂ ਬੰਦਾ ਦੁੱਧ ਨਾਲ ਖਾ ਲਵੇ ਤਾਂ ਵਧੀਆ। ਆ ਚਾਹ ਨਾਲ ਪੰਜੀਰੀ ਖਾਏਗੀ ਦੀਦੀ?
ਤੇ ਕੀ ਗੱਲ, ਦੁੱਧ ਨਹੀਂ ਹੈਗਾ ਸਾਡੇ ਘਰ?
ਆਹ ਕੀ ਹੈ ਭਾਬੀ?
ਯਾਰ, ਥੋੜਾ ਬੋਲਿਆ ਕਰੋ, ਇਹ ਸਾਡੀ ਨਨਾਣ ਭਰਜਾਈ ਦਾ ਮਸਲਾ ਹੁੰਦਾ ਹੈ। ਮੈਂ ਕੀ ਖਵਾਉਣਾ, ਕੀ ਪਿਆਣਾ, ਮੈਨੂੰ ਪਤਾ ਹੈ ਨਾ। ਤੁਸੀਂ ਹਰ ਟਾਈਮ ਲੜਦੇ ਰਹਿੰਦੇ ਹੋ। ਮੈਨੂੰ ਲੱਗਦਾ ਤੁਹਾਨੂੰ ਦੀਦੀ ਦਾ ਨਾ ਪਸੰਦ ਨਹੀਂ, ਆਪ ਹੀ ਲੜ ਪੈਂਦੇ ਹੋ। ਵੇਖ ਲਾ, ਮੈਂ ਤਾਂ ਨੀ ਲੜਦੀ, ਤੇਰਾ ਭਰਾ ਹੀ ਲੜ ਪੈਂਦਾ ਈ।
ਕਿਹਦਾ ਦੀ ਦੀ
ਚੱਲ ਭਾਬੀ ਛੱਡੋ, ਉਹ ਤੇ ਵੀਰਾ ਐਵੇਂ ਬੋਲੀ ਜਾਂਦਾ। ਆਹ ਕੀ ਹੈਗਾ ਭਾਬੀ?
ਫਿਰ ਮੈਂ ਵੀ ਕਿਸੇ ਦਿਨ ਐਵੇਂ ਬੋਲ ਪਾਵਾਂਗੀ।
ਭਾਬੀ, ਆਹ ਕੀ ਹੈਗਾ, ਦੱਸ ਨਾ ਮੈਨੂੰ।
ਇਹ ਗਿਫਟ ਹੈ ਨਿਊ ਇਅਰ ਦਾ।
ਗਿਫਟ ਹੈ? ਇਹ ਕੌਣ ਦੇ ਗਿਆ?
ਹਾਏ ਹਾਏ, ਹੱਥ ਕੇ ਲਈ ਜਾਂਦੀ, ਤੂੰ ਤਾਂ ਹੱਥ ਲਾਂਦੀ ਫੜ ਕੇ ਹੀ ਲੈ ਜਾਏਗੀ। ਲੈ ਚੱਲ ਵੇਖ ਲੈ, ਵੈਸੇ ਵੀ ਤੂੰ ਏਦਾਂ ਦੀ ਚੀਜ਼ ਕਦੀ ਵੇਖੀ ਨਹੀਂ ਹੋਏਗੀ। ਆ ਨਿੱਕੀਆਂ ਨਿੱਕੀਆਂ ਵਾਲੀਆਂ ਹੀ ਪਾਉਣੀਆਂ ਸਿੱਖੀ। ਲੈ ਦੇਖ, ਕਿੱਡੀ ਸੋਹਣੀ ਚੀਜ਼ ਹੈ।
ਜ਼ਬਾਨ ਚਲਾਉਣਾ ਬੰਦ ਹੋਣਾ ਕਿ ਨਹੀਂ ਤੂੰ?
ਦੇਖੀ, ਦੇਖਦੀ ਹੈ?
ਭਾਬੀ, ਆਹ ਤੇ ਬੜੇ ਪਿਆਰੇ ਏਅਰਿੰਗ ਹੈ।
ਹਾਂ। ਹਾਂ, ਚਾਂਦੀ ਚ ਨੇ।
ਬਹੁਤ ਸੋਹਣੇ ਆ।
ਹਾਂ, ਤੇ 10-10 ਹਜ਼ਾਰ ਦੇ ਬਣਵਾਏ ਨੇ। ਦੇਖੇ ਕਦੀ ਏਦਾਂ ਦੇ? ਮੇਰੇ ਪੇਕਿਓਂ ਆਏ, ਮੇਰੀ ਵੱਡੀ ਦੀਦੀ ਨੇ ਦਿੱਤੇ ਨੇ। ਕੋਈ ਐਵੇਂ ਕਿਵੇਂ ਗਿਫਟ ਨਹੀਂ ਦਿੱਤਾ ਮੈਨੂੰ।
ਆਹ ਤੇਰੇ ਜਿਹੜੀ ਪੇਕਿਆਂ ਤੋਂ ਚੀਜ਼ ਹੁੰਦੀ ਨਾ, ਵੈਸੇ ਬੜੀ ਮਹਿੰਗੀ ਹੁੰਦੀ ਆ, ਕੋਸਟਲੀ ਹੁੰਦੀ ਹਮੇਸ਼ਾ ਉਹ।
ਭਾਬੀ, ਐਵੇਂ ਰੱਖ ਲਓ।
ਹਾਂ, ਦੇ ਦੇ, ਮੈਂ ਵੈਸੇ ਵੀ ਸਾਂਭਣ ਲੱਗੀ ਸਾਂ।
ਭਾਬੀ, ਵੈਸੇ ਇੱਕ ਗੱਲ ਕਵਾਂ, ਮੈਂ ਕਹਿਣਾ ਨਹੀਂ ਚਾਹੁੰਦੀ। ਬੇਸ਼ੱਕ ਤੁਹਾਡੇ ਪੇਕਿਆਂ ਨੇ 10-10 ਹਜ਼ਾਰ ਦੇ ਗਿਫਟ ਦਿੱਤੇ ਹੋਣੇ, ਪਰ ਮੈਂ ਮੰਨਦੀ ਹਾਂ ਮੇਰਾ ਗਿਫਟ ਏਡਾ ਮਹਿੰਗਾ ਨਹੀਂ ਹੈਗਾ, ਪਰ ਮੈਂ ਆਪਣੇ ਗਿਫਟ ਦੇ ਨਾਲ ਨਾ ਪਿਆਰ ਭਰ ਕੇ ਲਿਆਈ।
ਮੇਰੇ ਮਨ 'ਚ ਪਿਆਰ ਹੀ, ਮਿਲਣ ਦੀ ਚਾਹ ਹੀ, ਮੈਂ ਤਾਂ ਆਈ। ਆਉਣ ਨੂੰ ਤੇ ਭਾਬੀ ਮੈਂ ਖਾਲੀ ਹੱਥ ਵੀ ਆ ਸਕਦੀ ਹਾਂ, ਪਰ ਨਹੀਂ, ਮੈਂ ਕਿਹਾ ਮੇਰੀ ਇੱਕੋ ਇੱਕ ਭਾਬੀ ਹੈ, ਮੈਂ ਖਾਲੀ ਹੱਥ ਨਹੀਂ ਜਾਣਾ, ਮੈਂ ਕੁਛ ਲੈ ਕੇ ਜਾਵਾਂ। ਜਿੰਨੇ ਜੋਗੀ ਮੈਂ ਹੈਗੀ ਆ, ਮੈਂ ਓਨਾ ਹੀ ਲੈ ਕੇ ਆਈ। ਮੰਨਿਆ ਤੁਹਾਡੇ ਪੇਕਿਆਂ ਕੋਲ ਹੈਗਾ ਹੈ, ਉਹ ਦੇ ਸਕਦੇ ਆ ਤੇ ਤੁਹਾਨੂੰ ਦਿੰਦੇ ਆ, ਤੇ ਅੱਗੋਂ ਤੁਸੀਂ ਵੀ ਉਸੇ ਤਰ੍ਹਾਂ ਵਰਤ ਕੇ ਆਉਂਦੇ ਜੇ।
ਕੀ ਭੈਣ, ਕੀ ਕਹਿਣ ਡਈ ਆ? ਗਿਫਟ? ਇਹਨੂੰ ਸਿਰਫ ਲੈਣਾ ਆਉਂਦਾ ਹੀ, ਇਹਨੂੰ ਦੇਣਾ ਨਹੀਂ ਆਉਂਦਾ। ਇਹ ਸਿਰਫ ਨਾ ਫੋਕੇ ਨੰਬਰ ਬਣਾਉਣ ਚ ਇੱਕ ਨੰਬਰ ਤੇ ਹੀ ਨਾ ਫੋਕੇ ਨੰਬਰ ਬਣਾਉਣੇ ਆਉਂਦੇ ਹੀ। ਪਾ ਕੇ ਏਡੀ ਕੁ ਚੀਜ਼ ਨਾ ਏਡਾ ਤਗੜਾ ਉਹਨਾਂ ਨੂੰ ਪੈਕਿੰਗ ਜੀ ਕਰਦਾ ਤੇ ਦੇਖ ਰਹੇ ਨਾ ਆਪਣੀ ਸਹੇਲੀ ਨੂੰ ਆਉਣਾ ਹੀ ਬਸ। ਹਾਂ ਜੀ ਹਾਂ, ਨਾ ਚੀਜ਼ ਵੇਖਣ 'ਚ ਨਾ ਵੱਡੀ ਹੋਣੀ ਚਾਹੀਦੀ ਆ, ਉਹਦਾ ਵੀ ਮਤਲਬ ਨਹੀਂ ਹੈਗਾ ਵਿੱਚ ਹੈ ਕੀ ਆ ਤੇ ਕੀ ਨਹੀਂ ਆ। ਭੈਣ ਨੇ ਪਿਆਰ ਨਾਲ ਚੀਜ਼ ਲਈ ਨਾ, ਗਿਫਟ ਲਈ ਆ, ਗਿਫਟ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜਾ ਬੰਦਾ ਕੋਈ ਦਿਲ ਤੋਂ ਚੀਜ਼ ਲੈ ਕੇ ਆਵੇ ਨਾ, ਉਹਨੂੰ ਰੱਖਣੀ ਚਾਹੀਦੀ ਆ, ਉਹਨੂੰ ਇਹ ਮੁੱਲ ਨਹੀਂ ਪਾਉਣਾ ਚਾਹੀਦਾ। ਮੇਰੇ ਸਹੁਰੇ ਨੇ 10,000 ਦਾ ਦੇ ਤਾ, ਮੇਰੇ ਪੇਕਿਆਂ ਨੇ ਇੰਨੇ ਦਾ ਪਾਤਾ ਜਾਂ ਫਲਾਣੇ ਦਾ ਪਾਤਾ। ਭੈਣ ਨੇ ਤੈਨੂੰ ਇੱਕ ਵਾਰੀ ਕਿਹਾ ਵੀ ਆਹ ਚੀਜ਼ ਕਿੰਨੇ ਦੀ ਹੈ, ਕਿੰਨੇ ਦੀ ਨਹੀਂ ਹੈਗੀ? ਮੇਰੀ ਗੱਲ ਸੁਣ, ਤੇਰੀ ਵੀ ਤਾਂ ਭਰਜਾਈ ਹੈਗੀ ਆ ਨਾ, ਤੂੰ ਗਈ ਆ, ਤੈਨੂੰ ਉਹਨੂੰ ਕੋਈ ਚੀਜ਼ ਦੇਣ ਗਈ ਆ? ਦੱਸ ਮੈਨੂੰ ਇੰਨੀ ਗੱਲ। ਉਹ ਤੇ ਫੇਰ ਮੇਰੀ ਭੈਣ ਵਾ, ਤੂੰ ਉਹਦੀ ਭਰਜਾਈ ਆ ਤੇ ਤੈਨੂੰ ਦੇਣ ਆ ਗਈ। ਇੱਥੋਂ ਹਿਸਾਬ ਲਾ ਲਈਦਾ ਹੁੰਦਾ ਕੌਣ ਮਿਲਣ ਵਾਲਾ, ਕੌਣ ਨਹੀਂ ਵਰਤਣ ਵਾਲਾ।
ਵੀਰ, ਇੱਦਾਂ ਨਾ ਬੋਲਿਆ ਕਰ ਭਾਬੀ ਨੂੰ। ਵੇਖ, ਇਹ ਨਹੀਂ ਹੁੰਦਾ ਕਿ ਕੋਈ ਦੇ ਗਿਆ ਤੇ ਉਹਦਾ ਮਤਲਬ ਕਿ ਅਸੀਂ ਅੱਗੋਂ ਲੈ ਕੇ ਹੀ ਜਾਈਏ। ਨਾ ਜਤਾਇਆ ਕਰ। ਉਹਨਾਂ ਦੇ ਘਰ ਦਾ ਹੋਰ ਹਿਸਾਬ ਆ, ਉਹ ਛੋਟੀ ਆ ਉਹਨਾਂ ਦੇ ਘਰ 'ਚ ਤੇ ਉਹ ਦਿੰਦੇ ਆ। ਜ਼ਰੂਰੀ ਨਹੀਂ ਕਿ ਭਾਬੀ ਉਹਨਾਂ ਨੂੰ ਦੇ ਕੇ ਹੀ ਆਵੇ।
ਓਏ ਭੈਣ, ਤੈਨੂੰ ਮੈਂ ਕੀ ਦੱਸਾਂ, ਇਹ ਨਾ ਆਪਣੀਆਂ ਮਾਰਦੀ ਰਹਿੰਦੀ ਆ, ਪਤਾ ਪਤਾ ਨੂੰ ਹੈਗਾ ਨਹੀਂ ਆ। ਕੋਈ ਚੀਜ਼ ਹੋਊਗੀ ਆ ਵੇਲਾ ਫਲਾਣਾ, ਤੂੰ ਚੀਜ਼ ਰੱਖ ਲੈ, ਜਦੋਂ ਮੌਸਮ ਹੋਊਗਾ ਉਦੋਂ ਪਾ ਲਈ, ਇਹ 'ਚ ਵੱਡੀ ਗੱਲ ਥੋੜਾ ਸੀ। ਹੁਣ ਤੂੰ ਕਿੰਨੇ ਪਿਆਰ ਨਾਲ ਚੀਜ਼ ਲੈ ਕੇ, ਇਹਨੂੰ ਆਪ ਅਕਲ ਨੂੰ ਹੱਥ ਮਾਰਨਾ ਚਾਹੀਦਾ ਸੀ ਨਾ ਵੀ ਯਾਰ ਚੀਜ਼ ਕਿੱਦਾਂ ਲਿਆਈ ਹੈ, ਕਿੱਦਾਂ ਨਹੀਂ ਲਿਆਈ। ਇਹਨੇ ਤੇਰਾ ਪਿਆਰ ਤੇ ਨਹੀਂ ਨਾ ਵੇਖਿਆ ਭੈਣ।
ਕਹਿੰਦੇ ਆ ਨਾ, ਤੋਹਫੇ ਦਾ ਕੋਈ ਮੁੱਲ ਨਹੀਂ ਹੁੰਦਾ, ਬਸ ਲੋਕ ਦਿਖਾਵਾ ਹੀ ਆ। ਭਾਬੀ ਨਾ ਲੋਕ ਦਿਖਾਵੇ 'ਚ ਜ਼ਿਆਦਾ ਹੈ।
ਇਹੋ ਚੀਜ਼ ਤੇ ਭੈਣ ਉਦੋਂ ਮੇਰੇ ਨਾਲ ਮੱਥਾ ਮਾਰਨ ਦਿਆ, ਪਰ ਇਹਨੂੰ ਸਮਝ ਆਵੇ ਤੇ ਫੇਰ ਵਾ ਨਾ। ਚੱਲ ਤੂੰ ਉਹਦੀ ਫਿਕਰ ਨਾ ਕਰ ਤੇ ਚਾਹ ਪੀ। ਇਹਨੇ ਦਾ ਕੰਮ ਇਹਦਾ ਬੋਲਣਾ, ਵੱਧ ਘੱਟ ਗੱਲਾਂ ਕਰਨੀਆਂ। ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਘਰ ਆਈ ਹੈ ਨਾ, ਤੂੰ ਮੇਰੀ ਭੈਣ ਆ, ਤੂੰ ਮੇਰੇ ਹੱਥ ਚੀਜ਼ ਲੈ ਕੇ ਆਈ ਆ, ਤੂੰ ਇਹਨੂੰ ਛੱਡ ਪਰੇ, ਕੋਈ ਚੱਕਰ ਨਹੀਂ ਹੈ।
ਮੈਂ ਤਾਂ ਵੀਰ ਆਈ ਕਿ ਨਵਾਂ ਸਾਲ ਆ, ਚੱਲ ਭਾਬੀ ਦੇ ਮਨ 'ਚ ਪਤਾ ਨਹੀਂ ਮੇਰੇ ਪ੍ਰਤੀ ਕਿਹੜੀ ਨਾਰਾਜ਼ਗੀ ਆ। ਮੈਂ ਕਿਹਾ ਸੀ ਸਾਰਾ ਕੁਝ ਭੁਲਾ ਕੇ ਨਾ ਨਵੇਂ ਸਾਲ ਤੇ ਇੱਕ ਨਵੀਂ ਸ਼ੁਰੂਆਤ ਕਰੀਏ, ਪਰ ਭਾਬੀ ਮੇਰੇ ਪ੍ਰਤੀ ਕਦੀ ਨਹੀਂ ਬਦਲਦੀ, ਉਹ ਉਦਾਂ ਦੀ ਉਦਾਂ ਹੀ ਆ।
ਉਹ ਦਫਾ ਕਰ ਉਹਨੂੰ ਤੂੰ ਭੈਣ, ਤੂੰ ਮੇਰੀ ਗੱਲ ਸੁਣ, ਉਹਦੇ ਘਰ ਹੁੰਦੀ ਕਿ ਮੇਰੇ ਹੁੰਦੀ ਆ? ਇਹ ਤੇਰੇ ਭਰਾ ਦੀ ਕਮਾਈ ਦਾ ਬਣਾਇਆ ਘਰ ਵਾ, ਤੇਰਾ ਘਰ ਵਾ, ਤੂੰ ਮਾਲਕ ਇਸ ਘਰ ਦੀ, ਟੈਨਸ਼ਨ ਨਾ ਲਿਆ ਕਰ, ਟੌਰ ਨਾ ਆਇਆ ਕਰ ਤੇ ਟੌਰ ਨਾ ਜਾਇਆ ਕਰ।
ਵੀਰ, ਬੇਸ਼ੱਕ ਮੈਂ ਮਾਲਕ ਆ, ਤੂੰ ਵੀ ਮਾਲਕ ਆ, ਪਰ ਇਸ ਟਾਈਮ ਘਰ ਦੀ ਮਾਲਕ ਉਹ ਆ। ਉਹਦੇ ਨਾਲ ਰਿਸ਼ਤੇ ਆ, ਇਕੱਲੇ ਤੇਰੇ ਨਾਲ ਨਹੀਂ ਹੈਗੇ।